ਚੰਗੀ ਸਿਹਤ ਚੰਗੀ ਸਿਹਤ ਇੱਕ ਸਭ ਤੋਂ ਵੱਡਾ ਖਜ਼ਾਨਾ ਹੈ, ਇਹ ਕਹਿਣ ਵਿੱਚ ਕੁਝ ਵੀ ਗਲਤ ਨਹੀਂ ਹੈ। ਚੰਗੀ ਸਿਹਤ ਤੋਂ ਬਿਨਾਂ ਆਮ ਵਿਅਕਤੀ ਸੰਸਾਰਿਕ ਸੁੱਖਾਂ ਦਾ ਆਨੰਦ ਨਹੀਂ ਮਾਣ ਸਕਦਾ ਤੇ ਨਾ ਹੀ ਕਿਸੇ ਹੋਰ ਕੰਮ ਵੱਲ ਧਿਆਨ ਦੇ ਸਕਦਾ ਹੈ। ਅੱਜ ਦਾ ਸਾਡਾ ਵਿਸ਼ਾ ਸਿਹਤ ਸੰਬੰਧੀ ਹੀ ਹੈ। ਮੈਂ Jasleen Kaur Mata Gujri College Fatehgarh Sahib ਦੇ ਯੂਟਿਊਬ ਚੈਨਲ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਕਰਦੀ ਹਾਂ। ਅੱਜ ਸਾਡੇ ਨਾਲ ਜੁੜ ਚੁੱਕੇ ਨੇ Harpreet Singh, ਜੋ ਕਿ ਬਹੁਤ ਹੈਲਥ ਕੌਨਸ਼ੀਅਸ ਨੇ ਤੇ ਫਿਟਨੈਸ ਫਰੀਕ ਵੀ ਨੇ। ਸਭ ਤੋਂ ਪਹਿਲਾਂ ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ। Harpreet Singh ਜੀ, ਤੁਹਾਡਾ ਸਵਾਗਤ ਹੈ। ਮੇਰਾ ਸਭ ਤੋਂ ਪਹਿਲਾ ਸਵਾਲ ਤੁਹਾਨੂੰ ਇਹ ਹੈ ਕਿ ਸਭ ਤੋਂ ਵੱਡੀ ਸਿਹਤ ਸਮੱਸਿਆ ਕੀ ਹੈ?
ਦੇਖੋ ਜੀ, ਮੇਰੇ ਅਕੋਰਡਿੰਗ ਅੱਜ ਦੇ ਟਾਈਮ 'ਚ ਸਭ ਤੋਂ ਵੱਡੀ ਸਿਹਤ ਦੀ ਸਮੱਸਿਆ ਇਹੀ ਹੈ, ਜਿਹੜੇ ਕਿ ਆਮ ਨੌਜਵਾਨ ਨੇ ਜਾਂ ਆਮ ਲੋਕ ਨੇ, ਉਹਨਾਂ ਨੂੰ ਇਹ ਨਹੀਂ ਪਤਾ ਹੈਗਾ ਵੀ ਨਿਊਟ੍ਰੀਸ਼ਨ ਨੂੰ ਬੈਲੈਂਸ ਕਿਵੇਂ ਕਰਨਾ, ਜਾਂ ਨਿਊਟ੍ਰੀਸ਼ਨ ਦੀ ਨੌਲੇਜ ਹੈ ਜਿਹੜੀ ਆਮ ਲੋਕਾਂ ਦੇ ਵਿੱਚ ਹੈ ਨਹੀਂ। ਉਹ ਜਿਵੇਂ ਕਿ ਪੁਰਾਣਾ ਸਾਡੇ ਚੱਲਦਾ ਆ ਰਿਹਾ, ਉਵੇਂ ਹੀ ਕਰਦੇ ਨੇ। ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਖਾਲੀ ਪੇਟ ਚਾਹ ਪੀ ਲੈਂਦੇ ਨੇ। ਫਿਰ ਇੱਕ ਤਾਂ ਹੁਣ ਅੱਜ ਦੇ ਟਾਈਮ 'ਚ ਸਭ ਦਾ ਇੰਨਾ ਕੁ ਬਿਜ਼ੀ ਸ਼ਡਿਊਲ ਹੋ ਗਿਆ, ਮੋਰਨਿੰਗ ਟਾਈਮ ਕਿਸੇ ਕੋਲ ਸਮਾਂ ਨਹੀਂ ਹੁੰਦਾ। ਅਤੇ ਹੋਣਾ ਇਹ ਚਾਹੀਦਾ ਵੀ ਮੋਰਨਿੰਗ ਟਾਈਮ ਹੈਵੀ ਭੋਜਨ ਹੋਣਾ ਚਾਹੀਦਾ ਅਤੇ ਰਾਤ ਨੂੰ ਲਾਈਟ। ਸਾਡੇ 'ਚ ਕੀ ਹੁੰਦਾ ਵੀ ਸਾਰਿਆਂ ਦੀ ਬਿਜ਼ੀ ਲਾਈਫ ਆ, ਮੋਰਨਿੰਗ ਟਾਈਮ ਜਲਦੀ ਜਲਦੀ ਦੇ ਵਿੱਚ ਆਪਾਂ ਲਾਈਟ ਭੋਜਨ ਕਰਦੇ ਹਾਂ ਜਾਂ ਨਹੀਂ ਵੀ ਕਰਦੇ ਹੈਗੇ, ਅਤੇ ਰਾਤ ਨੂੰ ਫੁੱਲ ਪੇਟ ਭੋਜਨ ਕਰਕੇ ਸੋ ਜਾਂਦੇ ਹਾਂ। ਅਤੇ ਉਹ ਸਾਨੂੰ ਬਹੁਤ ਦਿੱਕਤਾਂ ਲੈ ਕੇ ਆਉਂਦੇ ਹੈ, ਜਿਹਦੇ ਨਾਲ ਕਿ ਸਾਨੂੰ ਬਹੁਤ ਬਿਮਾਰੀਆਂ ਦਾ ਸਾਹਮਣਾ ਕਰਨਾ ਪੈਂਦਾ।
ਜਿਵੇਂ ਕਿ ਤੁਸੀਂ ਭੋਜਨ ਦੀ ਗੱਲ ਕੀਤੀ, ਤਾਂ ਤੁਹਾਡੇ ਹਿਸਾਬ ਨਾਲ ਘਰੇਲੂ ਭੋਜਨ ਬਾਹਰਲੇ ਖਾਣੇ ਤੋਂ ਕਿਸ ਤਰ੍ਹਾਂ ਵਧੀਆ ਹੈ?
ਦੇਖੋ, ਘਰੇਲੂ ਭੋਜਨ ਮੇਰੇ ਹਿਸਾਬ ਨਾਲ ਬਾਹਰਲੇ ਖਾਣੇ ਨਾਲੋਂ ਵਧੀਆ ਹੀ ਹੁੰਦਾ, ਕਿਉਂਕਿ ਘਰੇਲੂ ਭੋਜਨ ਘੱਟ ਪ੍ਰੋਸੈਸ ਫੂਡ ਹੁੰਦਾ। ਜਿਹੜਾ ਪ੍ਰੋਸੈਸ ਫੂਡ ਹੈ, ਜਿੰਨਾ ਫੂਡ ਪ੍ਰੋਸੈਸ ਹੁੰਦਾ, ਉਨਾ ਹੀ ਸਾਨੂੰ ਖਰਾਬ ਕਰਦਾ। ਹੁਣ ਬਾਹਰਲਾ ਖਾਣਾ ਸਾਨੂੰ ਨਹੀਂ ਪਤਾ ਹੈਗਾ ਵੀ ਉਹ ਕਿਹੜੇ ਹਿਸਾਬ ਨਾਲ ਬਣਦਾ ਜਾਂ ਕਿੰਨੇ ਦਿਨ ਪੁਰਾਣਾ, ਠੀਕ ਆ, ਕਿੰਨੀ ਕੁ ਸਫਾਈ ਰੱਖਦੇ ਨੇ। ਜਿਹੜਾ ਘਰੇਲੂ ਭੋਜਨ ਹੁੰਦਾ, ਉਹ ਸਾਡੀ ਅੱਖਾਂ ਸਾਹਮਣੇ ਬਣਦਾ ਜੇ ਆਪਾਂ ਖੁਦ ਬਣਾਉਂਦੇ ਹਾਂ, ਤਾਂ ਘਰੇਲੂ ਭੋਜਨ ਬਾਹਰਲੇ ਭੋਜਨ ਨਾਲੋਂ ਵਧੀਆ ਹੁੰਦਾ।
ਜੇ ਅਸੀਂ ਆਪਣੀ ਨੌਜਵਾਨ ਪੀੜ੍ਹੀ ਨੂੰ ਕੁਝ ਗੱਲਾਂ ਬਾਰੇ ਦੱਸਣਾ ਹੋਵੇ ਕਿ ਉਹਨਾਂ ਨੂੰ ਉਸ ਚੀਜ਼ ਦਾ ਵੱਧ ਤੋਂ ਵੱਧ ਧਿਆਨ ਰੱਖਣਾ ਚਾਹੀਦਾ ਹੈ, ਤਾਂ ਕੀ ਕਹਿ ਸਕਦੇ ਹਾਂ?
ਨੌਜਵਾਨ ਪੀੜ੍ਹੀ ਨੂੰ ਸਭ ਤੋਂ ਪਹਿਲਾਂ ਤਾਂ ਆਪਣੀ ਸਿਹਤ ਦਾ ਧਿਆਨ ਰੱਖਣਾ ਚਾਹੀਦਾ। ਉਹਨਾਂ ਨੂੰ ਆਪਣੇ ਆਪ ਨੂੰ, ਆਪਣੀ ਡਾਈਟ ਨੂੰ ਜਾਂ ਆਪਣੇ ਸਰੀਰ ਨੂੰ ਮੇਨਟੇਨ ਕਰਕੇ ਰੱਖਣਾ ਚਾਹੀਦਾ। ਅੱਜ ਕੱਲ੍ਹ ਨੌਜਵਾਨ ਬਿਲਕੁਲ ਧਿਆਨ ਨਹੀਂ ਦਿੰਦੇ ਹੈਗੇ। ਨੌਜਵਾਨਾਂ ਦਾ ਜ਼ਿਆਦਾਤਰ ਸਮਾਂ ਮੋਬਾਇਲ ਫੋਨ 'ਤੇ ਲੰਘ ਜਾਂਦਾ ਅਤੇ ਸਰੀਰ ਵੱਲ ਕਿਸੇ ਦਾ ਕੋਈ ਖਾਸ ਧਿਆਨ ਜਾਂਦਾ ਨਹੀਂ ਹੈਗਾ। ਵੱਧ ਤੋਂ ਵੱਧ ਸਾਨੂੰ ਸਰੀਰ ਦਾ ਧਿਆਨ ਰੱਖਣਾ ਚਾਹੀਦਾ, ਸਾਨੂੰ ਆਪਣੀ ਡਾਈਟ ਬੈਲੈਂਸ ਰੱਖਣੀ ਚਾਹੀਦੀ ਹੈ ਅਤੇ ਨੀਂਦ ਆ ਜਿਹੜੀ ਪ੍ਰੋਪਰ ਲੈਣੀ ਚਾਹੀਦੀ ਆ। ਅੱਜ ਦੇ ਟਾਈਮ 'ਚ ਜਿਹੜੀ ਸਭ ਤੋਂ ਮੇਨ ਗੱਲ ਹੈ, ਗਰੋਥ ਨਹੀਂ ਹੋ ਰਿਹਾ ਨੌ ਬੱਚਿਆਂ ਦਾ ਸਰੀਰ ਹੈ ਜਿਹੜਾ ਨੌਜਵਾਨਾਂ ਦਾ, ਉਹ ਵਧੀਆ ਗਰੋਥ ਨਹੀਂ ਹੁੰਦੀ ਹੈਗੀ। ਉਹ ਇਸੇ ਕਰਕੇ ਨਹੀਂ ਹੁੰਦੀ ਕਿਉਂਕਿ ਸਾਡਾ ਸਰੀਰ ਗਰੋਥ ਹੈ ਜਿਹੜਾ, ਉਹ ਸਲੀਪਿੰਗ ਟਾਈਮ 'ਤੇ ਗਰੋਥ ਕਰਦਾ। ਅਤੇ ਜਿਹੜਾ ਸਾਡਾ ਸਹੀ ਸਲੀਪ ਸਲੀਪਿੰਗ ਦਾ ਟਾਈਮ ਆ, ਉਹ ਸਹੀ ਸਮੇਂ 'ਤੇ ਆਪਾਂ ਸੌਂਦੇ ਨਹੀਂ ਹੈਗੇ। ਅੱਠ ਘੰਟੇ ਦੀ ਪ੍ਰੋਪਰ ਨੀਂਦ ਆਉਣੀ ਚਾਹੀਦੀ ਹੈ, ਅੱਠ, ਸੱਤ ਜਾਂ ਨੌ ਘੰਟੇ ਦੀ। ਰਿਲੈਕਸ ਹੋ ਜਾਂਦਾ ਸਰੀਰ, ਬੋਡੀ ਵਧੀਆ ਗਰੋਥ ਕਰਦੀ ਆ। ਅਤੇ ਸਾਡੀ ਸਲੀਪ ਦਾ ਟਾਈਮ ਚਾਰ ਪੰਜ ਘੰਟੇ ਤੋਂ ਵੱਧ ਸੌਂਦੇ ਨਹੀਂ ਹੈਗੇ ਰਾਤ ਨੂੰ, ਕਿਉਂਕਿ ਲੇਟ ਸੌਂਦੇ ਨੇ ਬੱਚੇ ਅਤੇ ਸੁਬਾਹ ਜਲਦੀ ਉੱਠ ਜਾਂਦੇ ਨੇ।
ਕੀ ਮੋਬਾਈਲ ਦੀ ਵਰਤੋਂ ਸਾਨੂੰ ਕਿੰਨੀ ਕਰਨੀ ਚਾਹੀਦੀ ਹੈ ਮਤਲਬ?
ਮੋਬਾਈਲ ਦੀ ਵਰਤੋਂ ਦੇਖੋ, ਅਜ ਕਲ ਸਾਰੇ ਕਾਮ ਵੀ ਮੋਬਾਈਲ ਫੋਨ ਤੇ ਹੁੰਦੇ ਨੇ। ਸੋ ਮੇਰੇ ਅਕੋਰਡਿੰਗ ਤਾਂ ਮੋਬਾਈਲ ਫੋਨ ਸਾਨੂੰ نا ਸਾਡੀ ਜ਼ਰੂਰਤ ਦੇ ਹਿਸਾਬ ਨਾਲ ਯੂਜ਼ ਕਰਨਾ ਚਾਹੀਦਾ। ਜਿੱਦਾਂ ਕਾਮ ਜ਼ਿਆਦਾ ਮੋਬਾਈਲ ਤੇ ਹੈ, ਮੋਬਾਈਲ ਸਾਨੂੰ ਲੋੜ ਪੈਣ ਤੇ ਯੂਜ਼ ਕਰਨਾ ਚਾਹੀਦਾ।
ਕੁਝ ਲੋਕ ਡਾਕਟਰ ਦੀ ਸਲਾਹ ਲਏ ਤੋਂ ਬਿਨਾਂ ਦਵਾਈਆਂ ਲੈਣਾ ਸ਼ੁਰੂ ਕਰ ਦਿੰਦੇ ਨੇ, ਕੀ ਉਹ ਸਹੀ ਹੈ ਜਾਂ ਗਲਤ?
ਦੇਖੋ, ਡਾਕਟਰ ਦੀ ਸਲਾਹ ਜ਼ਰੂਰੀ ਹੈ ਦਵਾਈਆਂ ਦੇ ਵਿੱਚ, ਕਿਉਂਕਿ ਇੰਡੀਆ ਦੇ ਵਿੱਚ ਜੇੜਾ ਆਪਣੇ ਮੈਡੀਸਨ ਦਾ ਬੋਹਤ ਬੜਾ ਘਪਲਾ ਚਲਦਾ। ਮੈਡੀਸਨਜ਼ ਕਈ ਸਾਲਟ ਬਦਲ ਬਦਲ ਕੇ ਵੇਚੀ ਜਾਂਦੇ, ਬੈਨ ਮੈਡੀਸਨ ਵੀ ਜੇੜੇ ਚਲਦੇ ਰਹਿੰਦੇ ਨੇ, ਤੇ ਜੋ ਕਿ ਸਾਨੂੰ ਬੋਹਤ ਨੁਕਸਾਨ ਪਹੁੰਚਾਉਂਦੇ ਨੇ। ਸਾਨੂੰ ਨਹੀਂ ਨੌਲੇਜ ਹੁੰਦੀ ਸਾਲਟਾਂ ਬਾਰੇ, ਤੇ ਸਾਡੇ ਘਰਾਂ ਦੇ ਵਿੱਚ ਆਮ ਦਵਾਈਆਂ ਮਿਲ ਜਾਂਦੀਆਂ ਨੇ, ਤੇ ਅਸੀ ਸਿਰ ਦਰਦ ਜਾਂ ਪੇਟ ਦਰਦ ਦੇ ਬਹਾਨੇ ਨਾਲ ਉਨ੍ਹਾਂ ਨੂੰ ਖਾਈ ਜਾਂਦੇ ਆਂ, ਕੰਜ਼ਿਊਮ ਕਰੀ ਜਾਂਦੇ ਆਂ, ਤੇ ਉਹ ਅੱਗੇ ਜਾ ਕੇ ਸਾਨੂੰ ਪ੍ਰੋਬਲਮਾਂ ਲੈ ਕੇ ਆਉਂਦੇ ਨੇ ਬਜ਼ੁਰਗਾਂ।
ਆਮ ਤੌਰ ਤੇ ਜੇ ਅਸੀਂ ਦੇਖੀਏ ਤਾਂ ਹਰ ਘਰ ਦੇ ਵਿੱਚ ਕਿਹੜੀ ਬਿਮਾਰੀ, ਕਿਹੜੀਆਂ ਕਿਹੜੀਆਂ ਬਿਮਾਰੀਆਂ ਮਤਲਬ ਸਾਨੂੰ ਜ਼ਿਆਦਾਤਰ ਦੇਖਣ ਨੂੰ ਮਿਲਦੀਆਂ?
ਜੇ ਆਮ ਤੌਰ ਤੇ ਬਿਮਾਰੀ ਦੀ ਗੱਲ ਕਰੀਏ ਤਾਂ ਬੀ ਪੀ ਦੀ ਬਿਮਾਰੀ ਹੈ ਜੇੜੀ ਹਰ ਏਕ ਘਰ ਦੇ ਵਿੱਚ ਹੈ। ਤੇ ਬੀ ਪੀ ਨੌਰਮਲੀ ਕੋਈ ਘਟਨਾ ਹੋ ਗਈ ਜਾਂ ਐਸੀ ਖ਼ਬਰ ਸੁਣ ਕੇ ਹਰ ਏਕ ਦਾ ਬੀ ਪੀ ਘੱਟ ਵੱਧ ਜਾਂਦਾ। ਬੀ ਪੀ the problem ਹੋ ਗਈ ਤੇ ਸ਼ੂਗਰ ਵੀ। ਸ਼ੂਗਰ ਵੀ ਆਮ ਤੌਰ ਤੇ ਤੁਸੀ ਦੇਖਿਆ ਹੋਣਾ ਹਰ ਏਕ ਘਰ ਦੇ ਵਿੱਚ ਸ਼ੂਗਰ the problem ਹੈ। ਇਹ ਸਾਨੂੰ ਪ੍ਰੋਬਲਮ ਆਂਦੀਆਂ ਨੇ ਕਿਉਂਕਿ ਅਸੀ ਆਪਣੀ ਹਾਰਟ ਦਾ ਸਹੀ ਧਿਆਨ ਨਹੀਂ ਰੱਖਦੇ ਹੈਗੇ। ਸ਼ੂਗਰ the problem ਤੁਸੀ ਆਮ ਤੌਰ ਤੇ ਦੇਖਿਆ ਹੋਣਾ ਵੀ ਹਰ ਏਕ ਘਰ ਦੇ ਵਿੱਚ ਹੈ। ਤੇ ਇਹ ਪ੍ਰੋਬਲਮਾਂ ਤਾਂ ਹੀ ਸਾਡੇ ਘਰਾਂ ਦੇ ਵਿੱਚ ਆਈਆਂ ਨੇ ਕਿਉਂਕਿ ਸਾਡਾ ਖਾਣ ਪੀਣ ਸਹੀ ਨਹੀਂ ਹੈਗਾ। ਅਸੀ ਆਪਣੇ ਖਾਣ ਪੀਣ ਦਾ ਸਹੀ ਧਿਆਨ ਨਹੀਂ ਰੱਖ ਰਹੇ ਹੈਗੇ।
ਸਾਨੂੰ ਕਿਹੜੀਆਂ ਖਾਣ ਪੀਣ ਦੀਆਂ ਚੀਜ਼ਾਂ ਤੋਂ ਜ਼ਿਆਦਾਤਰ ਪਰਹੇਜ਼ ਕਰਨਾ ਚਾਹੀਦਾ?
ਸਾਨੂੰ ਪਹਿਲਾਂ ਤਾਂ ਚੀਨੀ ਤੋਂ ਪਰਹੇਜ਼ ਰੱਖਣਾ ਚਾਹੀਦਾ। ਤੇ ਆਪਣਾ ਜੇੜਾ ਪ੍ਰੋਸੈਸ ਫੂਡ ਹੋ ਗਿਆ, ਤਲੀਆਂ ਹੋਈਆਂ ਚੀਜ਼ਾਂ ਹੋ ਗਈਆਂ, ਤੇ ਸਪੈਸ਼ਲੀ ਬਾਹਰਲਾ ਜੇੜਾ ਫਾਸਟ ਫੂਡ ਹੋ ਗਿਆ, ਸਾਨੂੰ ਉਨ੍ਹਾਂ ਤੋਂ ਪਰਹੇਜ਼ ਰੱਖਣਾ ਚਾਹੀਦਾ।
ਅਗਰ ਅਸੀਂ ਐਕਸਰਸਾਈਜ਼, ਵਰਕਆਊਟ ਦੀ ਗੱਲ ਕਰੀਏ ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਸਾਨੂੰ ਡੇਲੀ ਕਰਨਾ ਚਾਹੀਦਾ?
ਜੇ ਅਗਰ ਅਪਾਂ ਵਰਕਆਊਟ ਦੀ ਗੱਲ ਕਰੀਏ ਤਾਂ ਵਰਕਆਊਟ ਰੂਟੀਨ ਦੇ ਹਿਸਾਬ ਨਾਲ ਜੇੜੇ ਵੀ ਵਰਕਆਊਟ ਕਰਦੇ ਨੇ, ਉਨ੍ਹਾਂ ਦਾ ਤਾਂ ਚਲੋ ਆਪਣਾ ਰੂਟੀਨ ਬਣਿਆ ਹੁੰਦਾ। ਵੈਸੇ ਤਾਂ ਅਪਾਂ ਨੂੰ ਵਰਕਆਊਟ ਇਸ ਹਿਸਾਬ ਨਾਲ ਕਰਨਾ ਚਾਹੀਦਾ ਕਿ ਆਪਣਾ ਸਰੀਰ ਰਿਕਵਰੀ ਕਿੰਨੇ ਟਾਈਮ ਦੇ ਵਿੱਚ ਕਰ ਰਿਹਾ। ਜੇ ਅਗਰ ਆਪਣੇ ਮਸਲ ਰਿਕਵਰੀ ਕਰ ਰਹੇ ਨੇ, ਜਿਵੇਂ ਕਿ ਅਪਾਂ ਅੱਜ ਵਰਕਆਊਟ ਕੀਤਾ ਤਾਂ ਆਪਣੇ ਮਸਲ ਰਿਕਵਰੀ ਜਲਦੀ, ਜਿੰਨੀ ਜਲਦੀ ਰਿਕਵਰ ਕਰ ਰਹੇ ਨੇ, ਤਾਂ ਅਪਾਂ ਨੂੰ ਓਨਾ ਵਰਕਆਊਟ ਦਾ ਸਮਾਂ ਵਿੱਚ ਪਾਉਣਾ ਚਾਹੀਦਾ। ਜੇ ਆਪਣੇ ਮਸਲ ਦੀ ਰਿਕਵਰੀ ਨਹੀਂ ਹੋ ਰਹੀ, ਦੋ ਦੋ ਦਿਨ ਮਸਲ ਪੇਨ ਕਰ ਰਿਹਾ, ਰਿਕਵਰੀ ਨਹੀਂ ਹੋ ਰਹੀ, ਸੋ ਫਿਰ ਲਗਾਤਾਰ ਵਰਕਆਊਟ ਕਰਨ ਦਾ ਕੋਈ ਫਾਇਦਾ ਨਹੀਂ ਹੁੰਦਾ ਹੈਗਾ।
ਕੀ ਸਾਨੂੰ ਨਿਯਮਿਤ ਤੌਰ ਤੇ ਹੈਲਥ ਚੈੱਕਅਪ ਕਰਵਾਉਣਾ ਜ਼ਰੂਰੀ ਹੈ?
ਹਾਂ ਜੀ, ਸਾਨੂੰ ਹੈਲਥ ਚੈੱਕਅਪ ਕਰਾਉਣਾ ਜ਼ਰੂਰੀ ਹੈ ਕਿਉਂਕਿ ਬਿਮਾਰੀਆਂ ਨੇ ਜੇੜੀਆਂ ਕਿ ਬੋਹਤ ਜ਼ਿਆਦਾ ਬਿਮਾਰੀਆਂ ਆ ਰਹੀਆਂ ਨੇ, ਤੇ ਸਾਨੂੰ ਖੁਦ ਨੂੰ ਨਹੀਂ ਪਤਾ ਲੱਗਦਾ ਹੈਗਾ ਵੀ ਅਸੀ ਕੇੜੇ ਟਾਈਮ ਤੇ ਕਿਆ ਗਲਤ ਖਾ ਲਿਆ। ਠੀਕ ਹੈ, ਤੇ ਅਪਾਂ ਨੋਰਮਲ ਡੇਲੀ ਲਾਈਫ ਰੂਟੀਨ ਅਪਾਂ ਚਲਦੀ ਜਾਂਦੀ ਆਪਣੀ, ਤੇ ਨਵੀਆਂ ਨਵੀਆਂ ਬਿਮਾਰੀਆਂ ਆ ਰਹੀਆਂ ਨੇ। ਅਪਾਂ ਨੂੰ ਨਹੀਂ ਪਤਾ ਲੱਗਦਾ ਕਿ ਆਪਣੇ ਸਰੀਰ ਵਿੱਚ ਕੀ ਉੱਤੇ ਥੱਲੇ ਹੋ ਰਿਹਾ।
ਜਿਵੇਂ ਕਿ ਅਸੀਂ ਦੇਖਦੇ ਹਾਂ ਕਿ ਪਹਿਲਾਂ ਬਜ਼ੁਰਗਾਂ ਦੇ ਜੋ ਸੀ ਸਪੈਕਸ ਲੱਗਦੀਆਂ ਸੀ, ਹੁਣ ਛੋਟੇ ਛੋਟੇ ਬੱਚਿਆਂ ਦੇ ਵੀ ਲੱਗ ਰਹੀਆਂ ਨੇ, ਉਸ ਦਾ ਸਭ ਤੋਂ ਵੱਡਾ ਕਾਰਨ ਕੀ ਹੈ?
ਦੇਖੋ, ਸਪੈਕਸ ਦਾ ਸਭ ਤੋਂ ਵੱਡਾ ਕਾਰਨ ਹੈ ਆਪਣਾ ਸਕਰੀਨ ਟਾਈਮ। ਆਪਣਾ ਸਕਰੀਨ ਟਾਈਮ ਬਹੁਤ ਜ਼ਿਆਦਾ ਵਧ ਗਿਆ। ਆਪਾਂ ਹਰ ਇੱਕ ਕੰਮ ਤਾਂ ਮੋਬਾਈਲ ਤੇ ਕਰਦੇ ਹਾਂ, ਮੋਬਾਈਲ ਤੋਂ ਦੂਰ ਹੀ ਨਹੀਂ ਰਹਿ ਹੁੰਦਾ ਹੈਗਾ।
ਅਗਰ ਤੁਸੀਂ ਇੱਕ ਸੰਦੇਸ਼ ਦੇਣਾ ਚਾਹੋ ਸਿਹਤ ਪ੍ਰਤੀ, ਤਾਂ ਤੁਹਾਡਾ ਕੀ ਸੰਦੇਸ਼ ਹੋਵੇਗਾ?
ਮੇਰਾ ਸਿਹਤ ਪ੍ਰਤੀ ਸੰਦੇਸ਼ ਇਹੀ ਹੋਊਗਾ ਨੌਜਵਾਨਾਂ ਨੂੰ ਤੇ ਬੱਚਿਆਂ ਨੂੰ ਕਿ ਆਪਾਂ ਨੂੰ ਆਪਣੀ ਸਿਹਤ ਹੈ ਜਿਹੜੀ ਸਾਂਭਣੀ ਪੈਣੀ ਹੈ, ਨਹੀਂ ਤਾਂ ਆਉਣ ਵਾਲੀ ਪੀੜ੍ਹੀਆਂ ਨੇ ਉਹਨਾਂ ਲਈ ਹੋਰ ਜ਼ਿਆਦਾ ਨੁਕਸਾਨਦਾਇਕ ਆ।
ਧੰਨਵਾਦ। ਅਸੀਂ ਆਪਣੇ ਪ੍ਰੋਗਰਾਮ ਨੂੰ ਇੱਥੇ ਹੀ ਸਮੇਟਦੇ ਹਾਂ। Harpreet Singh ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਂ Jasleen Kaur ਤੁਹਾਡੇ ਤੋਂ ਇਜਾਜ਼ਤ ਮੰਗਦੀ ਹਾਂ। ਉਮੀਦ ਹੈ ਕਿ ਤੁਹਾਨੂੰ ਇਹ ਪ੍ਰੋਗਰਾਮ ਦੇ ਵਿੱਚ ਕਾਫੀ ਕੁਝ ਜਾਣਨ ਨੂੰ ਮਿਲਿਆ ਹੋਵੇਗਾ। ਇਹੋ ਜਿਹੇ ਹੋਰ ਪ੍ਰੋਗਰਾਮ ਦੇਖਣ ਦੇ ਲਈ ਜੁੜੇ ਰਹੋ Mata Gujri College Fatehgarh Sahib ਦੇ ਅਫੀਸ਼ੀਅਲ ਯੂਟਿਊਬ ਚੈਨਲ ਨਾਲ। ਧੰਨਵਾਦ।